ਟੜ ਗਏ ਮੁੰਡੇ ਇੱਕ ਡੱਬੇ 'ਚ ਬਹਿ ਗਏ ਇੱਕ ਬਾਪੂ ਬਹਿ ਗਿਆ ਬਾਪੂ ਸ਼ੇਂਦਰ ਸੋ ਵੀ ਬੈਠਾ ਉਹ ਸਾਹਮਣੇ ਦਿਸ ਗਿਆ ਹੁਣ ਮੈਨੂੰ ਆਇਆ ਬਾਪੂ ਬਹਿ ਗਿਆ ਇੱਕ ਵਿੱਚ 15 ਵੀ ਮੁੰਡੇ ਸਾਰੇ ਉਹ ਗੱਲਾਂ ਕਰਨ ਲੱਗੇ ਕਹਿੰਦੇ ਵੀ ਬੋਰ ਜੇ ਹੋਈ ਜਾਂਦੇ ਆ ਸਫ਼ਰਾਂ ਲੰਮਾ ਵੀ ਕੀ ਕਰੀਏ ਟਾਈਮ ਨਹੀਂ ਲੰਘਦਾ ਕਹਿੰਦੇ ਇੱਕ ਕਹਿੰਦਾ ਕੋਈ ਹਲਤ ਨਾ ਕਰੀਏ ਦੂਜਾ ਕਹਿੰਦਾ ਕੀ ਹਲਤ ਕਰੀਏ ਕਹਿੰਦਾ ਰੱਸੀ ਜੀ ਖਿੱਚ ਦਿੰਦੇ ਆ ਟ੍ਰੇਨ ਹੀ ਰੋਕ ਦਿੰਦੇ ਆ ਲਾ ਇਹੋ ਜੀ ਉਮਰ ਹੁੰਦੀ ਏ ਉਹ ਬੰਦੇ ਨੂੰ ਮਿਲ ਤਾਂ ਹੀ ਸੁਝਦੀਆਂ ਉਹਨੂੰ ਦੂਜਾ ਕਹਿੰਦਾ ਦੇਖ ਥੱਲੇ ਲਿਖਿਆ ਹੈ ਜਿਹੜਾ ਟ੍ਰੇਨ ਰੋਕੂਗਾ 500 ਰੁਪਏ ਜੁਰਮਾਨਾ ਜਾਂ 6 ਮਹੀਨੇ ਦੀ ਕੈਦ ਜਾਂ ਦੋਨੇ ਵੀ ਹੋ ਸਕਦੇ ਆ ਇੱਕ ਬਹੁਤ ਹੀ ਸਿਆਣਾ ਕਹਿੰਦਾ ਲਾ ਫੇਰ ਕੀ ਹੋ ਗਿਆ 500 ਦੀ ਕੀੜੀ ਗੱਲ ਆਪਾਂ 20 ਜਾਣਿਆਂ ਇਕੱਠੇ ਕਰ ਲਈਏ ਰੁਪਈਏ ਦੇ ਦੇਾਂਗੇ ਉਹਨਾਂ ਨੇ ਪਾ ਕੇ 22 50 50 100 105 2000 ਰੁਪਏ ਇਕੱਠਾ ਕਰ ਲਿਆ ਜਿਹੜਾ ਉਹਨਾਂ ਦਾ ਨੇਤਾ ਸੀ ਉਹਨੇ ਜੇਬ 'ਚ ਪਾ ਲਿਆ ਕਹਿੰਦੇ ਰੋਕੀਏ ਟ੍ਰੇਨ ਦੂਜਾ ਕਹਿੰਦਾ ਪੈਸੇ ਨਹੀਂ ਦੇਣੇ ਆਪਾਂ ਕਿਸੇ ਨੂੰ ਪੈਸੇ ਸੰਭ ਕੇ ਰੱਖੋ ਟ੍ਰੇਨ ਰੋਕਾਂਗੇ ਟ੍ਰੇਨ ਰੁਕੂਗੀ ਜਦੋਂ ਪੁਲਿਸ ਆਊਗੀ ਨੌਵਾ ਬਾਪੂ ਦਾ ਲਾਵਾਂਗੇ ਕਹਿੰਦੇ ਇਹਨੂੰ ਫਸਾਵਾਂਗੇ ਆਪਾਂ 20 ਜਾਣੇ ਇਕੱਲਾ ਐਂ ਕਰਾਂਗੇ ਆਪਣੇ ਵੋਟਾਂ ਜ਼ਿਆਦਾ ਆ ਕਹਿੰਦੇ 2000 ਕਰ ਲੈ ਇਕੱਠਾ ਉਹ ਬਾਪੂ ਬੈਠਾ ਦੇਖਦਾ ਰਿਹਾ ਬਈ ਕਰਦੇ ਕੀ ਏ ਇੱਕ ਨੇ ਸੰਗਲੀ ਜੀ ਖਿੱਚਤੀ ਟ੍ਰੇਨ ਰੁਕ ਗਈ ਚੀਕਾਂ ਨਿਕਲ ਗੀਆਂ ਟ੍ਰੇਨ ਦੀਆਂ ਕਹਿੰਦਾ ਕਿਉਂ ਕਢਾਤੀਆਂ ਨਾ ਚੀਕਾਂ ਟ੍ਰੇਨ ਰੁਕ ਗਈ ਆ ਗਈ ਪੁਲਿਸ ਕਿਹਨੇ ਰੋਕੀ ਏ ਕਿਹਨੇ ਰੋਕੀ ਏ ਪੈ ਗਿਆ ਰੌਲਾ ਉਹ ਬਾਪੂ ਬੇਫਿਕਰ ਹੋਇਆ ਬੈਠਾ ਆਰਾਮ ਨਾਲ ਉਹਨੂੰ ਡਰੀ ਕੋਈ ਨਹੀਂ ਪੁਲਿਸ ਵਾਲੇ ਅੰਦਰ ਆ ਗਏ ਕਿਹਨੇ ਟ੍ਰੇਨ ਰੋਕੀ ਏ ਬਈ ਦੱਸੋ ਸਾਰਿਆਂ ਬੀਹਾਂ ਨੇ ਨੌ ਲੈਂਦੇ ਆ ਬਾਪੂ ਨੇ ਟ੍ਰੇਨ ਰੋਕੀ ਪੁਲਿਸ ਵਾਲੇ ਕਹਿੰਦੇ ਹਾਂ ਬਾਪੂ ਕਿਉਂ ਰੋਕੀਏ ਟ੍ਰੇਨ ਉਹ ਕਹਿੰਦਾ ਜੀ ਮੈਂ ਰੋਕੀ ਕਿਉਂ ਕਹਿੰਦਾ ਜੀ ਆਹ 20 ਜਣਿਆਂ ਨੇ ਮੇਰੇ 2000 ਰੁਪਏ ਕੱਢ ਲਿਆ ਇਹਦੇ ਕੋਲੇ ਆ ਕਹਿੰਦਾ ਜਿਹੜਾ ਮੂਰੇ ਬੈਠਾ ਨਹੀਂ ਨਹੀਂ ਅਸਲੀ ਕਹਿੰਦੇ ਉਹ ਕਹਿੰਦਾ ਮੈਂ ਨੋਟ ਗਿਣਾ ਦਿੰਦਾ ਐਨੇ 200 ਦੇ ਇੱਕ 500 ਦਾ 20ਾਂ ਦੇ ਇੱਕ ਪਾਟਿਆ ਜਾਂ 10ਾਂ ਦਾ ਕਹਿੰਦਾ ਉਦੇ ਸਾਹਮਣੇ ਦਾਗ ਰਾਈ ਕੀਤੀ ਸੀ ਕਹਿੰਦਾ ਮੇਰਾ 2000 ਰੁਪਇਆ ਕੱਢ ਲਿਆ ਇਹਨਾਂ ਨੇ ਲਓ ਵੀ ਥਾਣੇਦਾਰ ਤੁਹਾਨੂੰ ਪਤਾ ਮਿੱਠਾ ਹੀ ਬੋਲਦੇ ਹੁੰਦੇ ਆ ਥਾਣੇਦਾਰ ਕਹਿੰਦਾ ਬਾਪੂ ਤੈਂ ਬੜਾ ਬਹਾਦਰੀ ਦਾ ਕੰਮ ਕਰਿਆ ਲਓ ਮੁੰਡਿਓ ਦੋ 2000 ਰੁਪਇਆ ਇਹਨੂੰ ਵਾਪਸ ਕਰੋ ਲੈ ਬਾਪੂ ਨੂੰ 2000 ਰੁਪਇਆ ਸੱਚ ਬੋਲਣ ਦਾ ਨਾਮ ਮਿਲ ਗਿਆ ਬੜਾ ਬਾਗੋ ਬਾਗ ਹੁਣ ਪੁਲਿਸ ਵਾਲਾ ਨੇ ਲਾ ਲੀਆਂ ਹੱਥ ਕੜੀਆਂ ਬੀਹਾਂ ਦੇ ਚਲੋ ਚੋਰੀਆਂ ਕਰਦੇ ਹੋ ਹੁਣ ਤੁਹਾਨੂੰ ਸਜ਼ਾ ਜਦੋਂ ਬੀਹਾਂ ਦੇ ਹੱਥ ਘੜੀਆਂ ਲੱਗੀਆਂ ਟ੍ਰੇਨ ਚੋਂ ਉਤਰਣ ਲੱਗੇ ਉਹ ਐਂ ਬੁੜੇ ਕੰਨੀ ਅੱਖਾਂ ਕੱਢਦੇ ਆ ਵੀ ਤੂੰ ਕਿਹੜੇ ਪਿੰਡ ਦਾ ਮਿਲਾਂਗੇ ਤੈਨੂੰ ਕਦੇ ਉਹਦੇ ਕੰਨੀ ਅੱਖਾਂ ਕੱਢਦੇ ਐ ਤੇ ਬਾਪੂ ਫਿਰ ਚਿੱਟੀ ਦਾੜੀ ਤੇ ਹੱਥ ਫੇਰਦਾ ਕਹਿੰਦਾ ਇਹ ਧੁੱਪ ਨਾ ਨਹੀਂ ਆਈ ਆ ਖੋਸਾ ਕਰਾ ਵੀ ਵਹਾਰੀ ਕੁ ਥੋੜੇ ਅਰਗੇ ਬੜੇ ਦੇਖੇ ਆ ਕਹਿੰਦਾ ਇਹ ਧੁੱਪ ਨਾ ਥੋੜੀ ਚਿੱਟੀ ਹੋਈ ਹੈ ਬਜ਼ੁਰਗਾਂ ਦੇ ਕੋਲੇ ਤਜਰਬਾ ਹੁੰਦਾ ਹੈ ਬਜ਼ੁਰਗਾਂ ਦੀ ਵੀ ਆਪਾਂ ਨੂੰ ਇੱਜ਼ਤ ਕਰਨੀ ਚਾਹੀਦੀ ਹੈ ਇਹ ਬਜ਼ੁਰਗ ਨਹੀਂ ਲੱਭਦੇ ਸਿਆਣਾ ਬੰਦਾ ਕੋਈ ਨਾ ਕੋਈ ਚਾਈ ਰੇ ਮੈਨੂੰ ਮਹਾਪੁਰਸ਼ਾਂ ਨੇ ਤੁਹਾਨੂੰ ਪਤਾ ਮੈਂ ਨਿਆਣਾ ਹੁੰਦਾ ਹੀ ਕੀਰਤਨ ਕਰਨ ਲੱਗ ਗਿਆ ਸੀ 12 ਕ ਸਾਲ ਦਾ ਹੀ ਮੈਨੂੰ ਉਦੋਂ ਮਹਾਪੁਰਸ਼ਾਂ ਨੇ ਕਿਹਾ ਸੀ ਕਹਿੰਦੇ ਮੀਂਹ ਨਾ ਕਾਲ ਨਹੀਂ ਤੇ ਸਿਆਣੇ ਨਾ ਕਦੇ ਹਾਰ ਨਹੀਂ ਵੀ ਕੋਈ ਨਾ ਕੋਈ ਨਾਲ ਸਿਆਣਾ ਵੀ ਰੱਖਿਆ ਕਰ ਆ ਤਾਂ ਹੀ ਮੈਂ ਸ਼ੰਗਰ ਉਹਨਾਂ ਨੂੰ ਲਈ ਫਿਰਦਾ ਨਾਲ ਬਚਨ ਸੋਹਣਾਂ ਵੀ ਕੋਈ ਨਾ ਕੋਈ ਸਿਆਣਾ ਵੀ ਨਾਲ